ਲੋ ਜੀ, ਪਹੁੰਚ ਚੁੱਕੇ ਹਾਂ ਜੀ ਅਸੀਂ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ। ਚਲੋ, ਸਤਿਗੁਰਾਂ ਨੇ ਸ਼ਾਇਦ ਸਾਡੇ ਕਰਮਾਂ 'ਚ ਦਰਸ਼ਨ ਲਿਖੇ ਸੀ ਪਟਨਾ ਸਾਹਿਬ ਦੇ ਤੇ ਅੱਜ ਪਹੁੰਚੇ ਹਾਂ ਜੀ। ਲੋ ਜੀ, ਇਸੇ ਸਰਾਂ 'ਚ ਅਸੀਂ ਰੁਕੇ ਹਾਂ ਜੀ। ਅਕਾਲ ਤੇ ਪਟਨਾ ਸਾਹਿਬ ਪਹੁੰਚੇ ਹਾਂ ਜੀ। ਹੈ ਤਾਂ ਸ਼ੋਰਟ ਸ਼ੋਰਟ ਟਾਈਮ ਦੇ ਵਿੱਚ ਹੀ ਅਸੀਂ ਦਰਸ਼ਨ ਤੇ ਅੱਜ ਇੱਥੇ ਪਹੁੰਚੇ ਹਾਂ ਜੀ ਬਾਲ ਲੀਲਾ ਗੁਰਦੁਆਰਾ ਸਾਹਿਬ। ਦਰਸ਼ਨ ਕਰਾਂਗੇ, ਫਿਰ ਉਸ ਤੋਂ ਬਾਅਦ ਤਖਤ ਦੇ ਦਰਸ਼ਨ ਕਰਕੇ ਆਪ ਜੀ ਨਾਲ ਸਾਂਝ ਪਾਵਾਂਗੇ ਜੀ।
ਵਾਹਿਗੁਰੂ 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 ਵਾਹਿਗੁਰੂ।
ਲੋ ਜੀ, ਬਾਲਾ ਪ੍ਰੀਤਮ ਜੀ ਦਾ ਚਿੱਤਰ ਵੇਖੋ, ਫੋਟੋ ਹੈ, ਛੋਟੀਆਂ ਖੜਾਵਾਂ ਆ, ਗਲੇਲ ਦੇ ਪੱਥਰ ਆ ਤੇ ਆ ਕਟਾਰ ਕਟਾਰ ਹੈ ਜੀ ਕਮਰ ਕੱਸੇ ਦੀ, ਚਰਨਾਂ ਦਾ ਜੋੜਾ ਤੇ ਗਲੇਲ ਵਾਲੇ ਪੱਥਰ ਜਿਹਦੇ ਨਾਲ ਮਹਾਰਾਜ ਜੀ ਚੋਚ ਕਰਦੇ ਹੁੰਦੇ ਸੀਗੇ ਨਿੱਕੇ ਹੁੰਦੇ।
ਚਰਨ ਦਾ ਜੋੜਾ ਵੀ ਪਿਆ। ਵੈਸੇ ਤਾਂ ਚਾਂਦੀ ਦੇ ਚੜਾਏ ਹੋਣਗੇ ਬਣਾ ਕੇ।
ਚਲੋ, ਵਾਹ ਜੀ ਵਾਹ। ਕਲਗੀਧਰ ਪਾਤਸ਼ਾਹ ਦਾ ਕੋਟਾਨ ਕੋਟਾਨ ਧੰਨਵਾਦ ਕਰਦੇ ਆ। ਉਹਨਾਂ ਨੇ ਤਰਸ ਕਰਕੇ, ਦਇਆ ਕਰਕੇ ਸਾਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ੇ ਆ ਜੀ। ਇੱਥੇ ਵੈਸਟ ਬੰਗਾਲ ਖੇਡਣ ਆਏ ਸੀਗੇ ਤੇ ਸਾਨੂੰ ਇੱਥੋਂ ਦੀ ਤਿੰਨ ਸੌ ਕਿਲੋਮੀਟਰ ਪੈਂਦਾ ਸੀਗਾ ਪਟਨਾ ਸਾਹਿਬ, ਤਾਂ ਸੋਚਿਆ ਵੀ ਆਏ ਹੋਏ ਆ ਤੇ ਹੁਣ ਦਰਸ਼ਨ ਕਰਕੇ ਜਾਣਾ ਬਣਦਾ ਹੈ, ਤਾਂ ਕਰਕੇ ਫਿਰ ਦਰਸ਼ਨ ਕਰਨ ਆਈ ਸਾਰੀ ਫੌਜ। ਇਸ ਵਾਰ ਫਿਰ ਕੋਡਰਮਾ ਜਾਣਾ ਜੀ ਅਸੀਂ, ਝਾਰਖੰਡ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚੋਲਾ ਹੈ ਜੀ, ਨਿੱਕੇ ਹੁੰਦੇ ਜਦੋਂ ਪਾਤਸ਼ਾਹ ਨਿੱਕੇ ਹੁੰਦੇ ਸੀਗੇ ਉਦੋਂ ਇਹ ਬਾਣਾ ਪਾਇਆ ਕਰਦੇ ਸੀ। ਤਖਤ ਸਾਹਿਬ ਦੇ ਆਪ ਜੀ ਅੰਦਰੋਂ ਦਰਸ਼ਨ ਕਰ ਰਹੇ ਹੋ ਜੀ। ਲਓ ਜੀ, ਹੁਣ ਫੌਜ ਕੰਗਣ ਘਾਟ ਵਾਲੇ ਪਾਸੇ, ਗੰਗਾ ਵਾਲੇ ਪਾਸੇ ਜਾ ਰਹੇ ਆ ਜੀ। ਪਹਿਲਾਂ ਤਾਂ ਰਣ ਸਿੰਘ ਦੂਜੇ ਪਾਸੇ ਹੀ ਲੈ ਗਿਆ ਸੀਗਾ, ਅੱਧਾ ਕਿਲੋਮੀਟਰ ਉਧਰ ਤੁਰਾ ਕੇ ਲਿਆ, ਪਰ ਬਾਅਦ ਚ ਕਹਿੰਦਾ ਇੱਧਰਲੇ ਪਾਸੇ ਨਹੀਂ ਹੈਗਾ ਜੀ ਗੁਰੂ ਘਰ।
ਮੈਂ ਛੱਡ ਕਰ।
ਸਤਿ ਸ੍ਰੀ ਅਕਾਲ।
ਕਿੱਥੇ ਕਹਿੰਦੇ ਉੱਥੇ
ਕੰਗਣ ਘਾਟ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ, ਦਰਬਾਰ ਸਾਹਿਬ ਦੇ।
ਆਪਣੀ ਕਲਾ ਪਹਿਚਾਨ ਕਰਦੇ ਹੋਏ ਜੀ ਦਾ ਲਾਲ ਜੀ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਸਾਡਾ ਪ੍ਰਸਾਦ ਪਹਿਲੋਂ ਹੀ ਝੂਠ ਕਰ ਦਿੰਦੇ ਨੇ, ਛਕ ਜਾਂਦੇ ਨੇ। ਇਹ ਸੁਣਕਰ ਮਾਤਾ ਗੁਜਰੀ ਜੀ ਆਪਣੇ ਪੁੱਤਰ ਲਾਲ ਜੀ ਨੂੰ ਪੁੱਛਣ ਲੱਗੇ, ਬੇਟਾ ਜੀ, ਆ ਪੰਡਤ ਜੀ ਦਾ ਪ੍ਰਸਾਦ ਪਹਿਲੋਂ ਛਕ ਲੈਂਦੇ ਹੋ? ਗੁਰੂ ਜੀ ਕਹਿਣ ਲੱਗੇ, ਹਾਂ ਮਾਤਾ ਜੀ, ਉਹ ਪੰਡਤ ਜੀ ਸਾਡੇ ਵਾਸਤੇ ਹੀ ਭੋਗ ਲਾਉਂਦੇ ਨੇ, ਮੈਂ ਹੀ ਰਾਮ ਹਾਂ। ਇਹ ਸੁਣਕਰ ਪੰਡਤ ਜੀ ਕਹਿਣ ਲੱਗੇ, ਜੇ ਆਪ ਰਾਮ ਹੋ, ਸਾਨੂੰ ਰਾਮ ਰੂਪ ਦੇ ਦਰਸ਼ਨ ਦਿਓ। ਇੱਕ ਦਿਨ ਪੰਡਤ ਜੀ ਸਮਾਧੀ ਲਾ ਬੈਠੇ ਹੋਏ ਸਨ। ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਬੱਚਿਆਂ ਦੇ ਨਾਲ ਖੇਡਾਂ ਖੇਡਣ ਆਏ। ਪੰਡਤ ਜੀ ਦੇ ਮੂਹਰੇ ਖਲੋ ਕੇ ਕਿਹਾ, ਪੰਡਤ ਜੀ, ਅੱਖਾਂ ਖੋਲੋ। ਜਦ ਪੰਡਤ ਜੀ ਨੇ ਅੱਖਾਂ ਖੋਲ੍ਹਿਆ, ਉਹਨਾਂ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ। ਫਿਰ ਉਹਨਾਂ ਨੂੰ ਵਿਸ਼ਵਾਸ ਹੋਏ, ਫਿਰ ਉਹਨਾਂ ਸੇਵਕ ਬਣ ਗਏ। ਪੰਡਤ ਜੀ ਗੁਰੂ ਜੀ ਦੇ ਨਾਲ ਹੀ ਅਨੰਦਪੁਰ ਸਾਹਿਬ ਨੂੰ ਚਲੇ ਗਏ ਸਨ। ਇੱਥੋਂ ਦਾ ਇਹ ਇਤਿਹਾਸ ਹੈ ਜੀ। ਹੋਰ ਜਿਨ੍ਹਾਂ ਸੰਗਤਾਂ ਨੇ ਲੰਗਰ ਪ੍ਰਸਾਦ ਦੀ ਸੇਵਾ ਕਰਨੀ ਹੋਵੇ, ਸੇਵਾ ਕਰਕੇ ਖੁਸ਼ੀਆਂ ਪ੍ਰਾਪਤੀ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ ਹਾਂ, ਕੋਈ ਗੱਲ ਨਹੀਂ।
भी अब भी करेंगे, अभी करेंगे भी तलवार आई यहीं पे।
ਸਤਿ ਸ੍ਰੀ ਅਕਾਲ।
ਕਰਾ ਜਾਵੇ, ਨਿਹਾਲ ਹੋ ਜਾਵੇ, ਛੋਪੜੀ ਬੰਦਾ ਕਾਲੀ ਬੁੱਢਾ ਲਾਲੂ ਭਾਵੇਂ ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਹ ਹੈ ਜੀ ਪਵਿੱਤਰ ਗੰਗਾ, ਜਿੱਥੇ ਕਲਗੀਧਰ ਪਾਤਸ਼ਾਹ ਜੀ ਬਾਲਾ ਪ੍ਰੀਤਮ ਛੋਟੇ ਹੁੰਦੇ ਆਪਣੇ ਬੇਲੀਆਂ ਦੇ ਨਾਲ ਖੇਡਣ ਆਉਂਦੇ ਹੁੰਦੇ ਸੀ ਇੱਧਰ। ਤੇ ਜਦੋਂ ਇੱਥੇ ਆ ਕੇ ਕੰਗਣ ਉਹਨਾਂ ਨੇ ਨਾ ਗੰਗਾ 'ਚ ਸੱਟਤਾ, ਤੇ ਮਾਤਾ ਜੀ ਨੇ ਜਦੋਂ ਪੁੱਛਿਆ ਕੰਗਣ ਕਿੱਥੇ ਸੱਟਿਆ, ਤੇ ਸਤਿਗੁਰੂ ਜੀ ਨੇ ਦੂਜਾ ਕੰਗਣ ਵੀ ਉੱਥੇ ਸੱਟਤਾ। ਤੇ ਐਸੇ ਨਿਰਾਲੇ ਚੋਜ ਜੋ ਇੱਥੇ ਕੀਤੇ ਗਏ ਆ। ਗੰਗਾ ਵੇਖੋ ਜੀ, ਨਦੀ ਕਿੱਡੀ ਵੱਡੀ ਆ। ਕਹਿੰਦੇ ਇਹਦਾ ਪਾਣੀ ਜਿਹੜਾ ਆ, ਆ ਵੇਖੋ ਨੀਚੇ ਕਿੰਨੀ ਜਗ੍ਹਾ ਨੀਵਾਂ ਹੈ ਨਾ ਪਾਣੀ, ਤੇ ਉਹ ਕਿੰਨਾ ਉੱਚਾ ਉੱਪਰ। ਕਹਿੰਦੇ ਆ ਸਾਰਾ ਪਾਰ ਕਰਕੇ ਤਖਤ ਤੱਕ ਪਾਣੀ ਚੱਲ ਜਾਂਦਾ ਜਦੋਂ ਪਾਣੀ ਆਉਂਦਾ ਇਹ 'ਚ, ਇੰਨਾ ਜ਼ਿਆਦਾ ਪਾਣੀ ਹੁੰਦਾ ਗੰਗਾ ਦੇ ਵਿੱਚ। ਤੇ ਤੁਸੀਂ ਵੇਖ ਸਕਦੇ ਹੋ ਦਰਬਾਰ ਸਾਹਿਬ ਤੱਕ ਚੱਲ ਜਾਂਦਾ, ਇੰਨਾ ਪਾਣੀ ਆਉਂਦਾ ਚੜ੍ਹ ਕੇ।
क्या लेंगे?
ਲੋ ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਕਾਰ ਸੇਵਾ ਵਾਲੇ ਬਾਬਾ ਭੂਰੀ ਭੂਰੀ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਇੱਥੇ ਕਾਰ ਸੇਵਾ ਚੱਲਦੀ ਹੈ। ਤੇ ਇੱਥੇ ਸਾਡੇ ਜਾਣਕਾਰ ਸੀਗੇ ਗਿਆਨੀ ਜੀ ਬਾਬਾ ਸਤਨਾਮ ਸਿੰਘ ਜੀ ਰੋਪੜ ਵਾਲੇ, ਉਹਨਾਂ ਦੀ ਬਦੌਲਤ ਆ ਗੱਡੀ ਦੇ ਵਿੱਚ ਸਾਨੂੰ ਸਟੇਸ਼ਨ ਤੱਕ, ਕਿਉਂਕਿ ਪਟਨਾ ਸਾਹਿਬ ਤੇ ਪਟਨਾ ਦੋ ਸਟੇਸ਼ਨ ਨੇ, ਤੇ ਪਟਨਾ ਜਿਹੜਾ ਸਟੇਸ਼ਨ ਹੈ ਉਹ ਥੋੜਾ ਇੱਥੋਂ ਵੀਹ ਪੱਚੀ ਕਿਲੋਮੀਟਰ ਗਾਂਹ ਆ। ਹੁਣ ਅਸੀਂ ਉੱਥੋਂ ਚੜ੍ਹਨਾ ਆ, ਤਾਂ ਕਰਕੇ ਫਿਰ ਆਹ ਗੱਡੀ 'ਚ ਜਾ ਰਹੇ ਆ। ਅਕਾਲ।
ਲੋ ਜੀ, ਹੁਣ ਰਵਾਨਾ ਹੋਣ ਲੱਗੇ ਆ ਜੀ ਅਸੀਂ ਆ ਪਟਨਾ ਨੂੰ।
ਰਾਜਗੀਰ ਮਹਿਲ ਕੀ ਡੇਲੀ ਦਾ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਵੇ ਨਿਹਾਲ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਲੋ ਜੀ, ਦੂਜੇ ਪ੍ਰੋਗਰਾਮ ਨੂੰ ਪਹੁੰਚ ਰਹੀ ਫੌਜ ਕੋਡਰਮਾ ਲਈ ਤੇ ਪਟਨਾ ਤੱਕ ਦੋ ਸਟੇਸ਼ਨ ਪੈਂਦੇ ਆ, ਪਟਨਾ ਸਾਹਿਬ ਤੇ ਪਟਨਾ। ਪਟਨਾ ਸ਼ਹਿਰ ਦਾ ਜਿਹੜਾ ਸਟੇਸ਼ਨ ਆ, ਉੱਥੋਂ ਆ ਸਾਡੀ ਟ੍ਰੇਨ ਆ ਤੇ ਦੂਜੇ ਪ੍ਰੋਗਰਾਮ ਤੇ ਪਹੁੰਚ ਰਹੇ ਆ ਜੀ। ਤੇ ਭਾਈ ਸਤਨਾਮ ਸਿੰਘ ਜੀ ਕਥਾਵਾਚਕ ਜਿਹੜੇ ਰੋਪੜ ਤੋਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਗੱਡੀ ਸਾਨੂੰ ਪ੍ਰੋਵਾਈਡ ਕਰਾਈ ਤੇ ਸਾਨੂੰ ਸਟੇਸ਼ਨ ਦੇ ਵੀ ਛੱਡਣ ਜਾ ਰਹੇ ਆ, ਇਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਬਾ ਜੀ
ਲੋ ਜੀ, ਪਟਨਾ ਸਟੇਸ਼ਨ ਪਹੁੰਚ ਚੁੱਕੇ ਹਾਂ ਜੀ ਤੇ ਇੱਥੋਂ ਦੀ ਸਾਡੀ ਹੁਣ ਕੋਡਰਮਾ ਨੂੰ ਟ੍ਰੇਨ ਆ। ਸਾਰੀ ਫੌਜ ਤਿਆਰ ਬਰ ਤਿਆਰ ਆ। ਆ ਵੀ ਲੱਕ ਲਾ ਚੁੱਕੇ ਆਪਣੀ ਤੇ ਆਪਣੇ ਹੱਥ ਤੇ ਥੋੜਾ ਸੱਟ ਦਾ ਪਹਿਰਾ ਹੋ ਗਿਆ। ਚਲੋ ਹਾਏ ਬਾਬਾ ਜੀ, ਇੱਧਰ ਲੱਕ ਹਿੱਲੀ ਪਈ ਹੈ ਕਿਉਂਕਿ ਪ੍ਰੋਗਰਾਮਾਂ ਦਾ ਜ਼ੋਰ ਹੀ ਬੜਾ ਜੀ, ਕਰੀਏ ਕੀ, ਪਿਛਲੀ ਵੀਹ ਤਰੀਕ ਤੋਂ ਚੱਲ ਰਹੇ ਆ ਲਗਾਤਾਰ।
ਬਾਬਾ ਜੀ
ਚਲੋ ਜੀ, ਸਮਾਨ ਸਾਰਾ
ਉੱਤਰ ਕੇ ਫਾਜ ਫੜੋ ਓਏ।
ਫੜੀ ਚਲੋ, ਫੜੀ ਚਲੋ।
ਆਜ ਨਾ ਜਾਹੂੰ ਮੰਤਰ ਨਾ ਜਾਹੂੰ।
ਇਹਨੂੰ ਬਰਕਾ ਇਹਨੂੰ ਬਰ- ਬਰਖਾਸਤ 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 ਕੀਤਾ ਜਾਂਦਾ ਜੀ। ਆਹ ਸਾਡਾ ਹਾਂ ਐਡਵਾਈਜ਼ਰ ਤਾਂ ਸਲਾਹਕਾਰ ਸੀ ਸਾਡਾ ਜੀ।
ਇਹਨੂੰ ਐਡਵਾਈਜ਼ਰ ਲਾਤਾ ਸੀ ਫੌਜੀ ਸਿੰਘ ਨੂੰ।
ਇਹ ਹੁਣ ਆਪਣੀ ਸੇਵਾ ਨਹੀਂ ਸਾਂਭ ਰਿਹਾ ਚੰਗੀ ਤਰ੍ਹਾਂ। ਦੁਬਾਰਾ ਬਣਾਤਾ ਹੈ, ਮਾਤਾ ਪੈ ਗਿਆ।
ਦੁਬਾਰਾ ਬਣਾਤਾ।
ਅੱਛਾ ਦੁਬਾਰਾ ਪੈ, ਅੱਛਾ ਦੁਬਾਰਾ ਬਣ ਗਿਆ। ਅਕਾਲ। ਇਹ ਸਾਡਾ ਹੁਣ ਅੱਗੇ ਤੋਂ ਸਲਾਹਕਾਰ ਆ ਜੀ, ਇਹ ਸਾਰੀ ਟੀਮ ਨੂੰ ਅਹ, ਸਲਾਹ ਦਿੰਦਾ ਐਵੇਂ ਕਰਨਾ ਕਿਵੇਂ ਕਰਨਾ, ਪਰ ਅੱਜ ਇਹਨੂੰ ਸਲਾਹ ਹੀ ਦੇਤੀ ਸੀ।
ਭਾਜੀ ਵਾਲੇ ਖਜ਼ਾਨੇ ਦੇ ਵੀ ਬਟਨ ਤੋੜਨੇ ਭਾਜੀ ਨੇ
ਕਿੰਨੇ ਅਕਾਲ ਲਿਆਓ।
ਮਜ਼ਬੂਤੀ ਫੜ।